ਜ਼ਿਲ੍ਹੇ ਦੀਨੋਂ ਦੇ ਪਿੰਡ ਅਸਲ ਉਤਾੜ ਦੇ ਅੱਡਾ ਟਾਹਲੀ ਵਾਲਾ ਨਜ਼ਦੀਕ ਚਲਦੇ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਵਾਏ ਨੌਜਵਾਨ ਦੀ ਸੈਂਟਰ ਦੇ ਮਾਲਕ ਤੇ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕਰਕੇ ਨੌਜਵਾਨ ਦੀ ਖੱਬੀ ਬਾਹ ਤੋੜ ਦੇਣ ਦਾ ਮਾਮਲਾ ਸਾਹਮਣੇ ਆਇਆ। ਨਸ਼ਾ ਛਡਾਊ ਸੈਂਟਰ ਦੇ ਵਿੱਚ ਕੁੱਟਮਾਰ ਦਾ ਸ਼ਿਕਾਰ ਹੋਏ ਨੌਜਵਾਨ ਦਾ ਨਾਮ ਮਨਦੀਪ ਸਿੰਘ ਪੁੱਤਰ ਅਮੀਰ ਸਿੰਘ ਵਾਸੀ ਵਾਰਡ ਨੰਬਰ 4 ਪਿਕ ਇਵੈਂਟ ਦੱਸਿਆ ਜਾ ਰਿਹਾ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਪਰਿਵਾਰਕ ਮੈਂਬਰਾਂ ਦੇ ਫੇਰੋਂ ਥਾਣਾ ਬਲਟੋਹਾ ਦੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਆਪਣੇ ਨੌਜਵਾਨ ਪੁੱਤਰ ਨੂੰ ਨਸ਼ਾ ਛਡਾਊ ਸੈਂਟਰ ਦੇ ਵਿੱਚੋਂ ਲਿਜਾ ਕੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਗਿਆ। ਇਸ ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਨੌਜਵਾਨ ਨੇ ਕੀ ਕੁਝ ਦੱਸਿਆ ਸੋ ਆਓ ਸੁਣ ਲੈਣੇ ਉਹਨਾਂ ਦੀ ਜ਼ੁਬਾਨੀ ਵਿਚ ਕੀ ਨਾਂ ਹੈ ਤੁਹਾਡਾ ਮੇਰਾ ਨਾਂ ਜੀ ਬਲਦੇਵ ਸਿੰਘ ਹੈ ਜੀ ਕਿਹੜਾ ਪਿੰਡ ਹੈ ਕਿਹ ਕਿਹ ਪਿੰਡ ਜੀ ਆ ਜਿਹੜੇ ਨੌਜਵਾਨ ਦੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜੀ ਬਾਹਰ ਟੁੱਟੀ ਹੈ ਕੀ ਲੱਗਦਾ ਇਹ ਇਹ ਮੇਰਾ ਜੀ ਮਤਲਬ ਸਾਲਾ ਹੈ ਜੀ ਮੇਰਾ ਤੇ ਕੀ ਗੱਲ ਕੀ ਹੋਈ ਆ ਗੱਲ ਇਹ ਹੋਈ ਜੀ ਕਿ ਮੈਂ 11 ਤਰੀਕ ਨੂੰ ਮਤਲਬ ਇਹਨੇ ਮੈਨੂੰ ਕਹਿ ਕੇ ਭਾਜੀ ਮੈਂ ਮਤਲਬ ਨਸ਼ਾ ਛਡਾਣਾ ਚਾਹੁੰਦਾ ਜੀ ਤੇ ਮੈਂ 11 ਤਰੀਕ ਨੂੰ ਇਹਨਾਂ ਨੂੰ ਫੋਨ ਕੀਤਾ ਤੇ ਇਹ ਆਣ ਕੇ ਤੇ ਮਤਲਬ ਲੈ ਕੇ ਗਏ ਆ ਇਹਨੇ ਮਨ ਨੂੰ ਨੂੰ ਲੈ ਕੇ ਗਏ ਆ ਤੇ ਮਤਲਬ ਇਹਨਾਂ ਨੂੰ ਮੈਂ ਇੱਥੇ ਦਾਖਲ ਕਰਵਾਤਾ ਨਸ਼ਾ ਸੌਂਟਰ ਦੇ ਵਿੱਚ ਮੁੰਡੇ ਨੂੰ ਦਾਖਲ ਕਰਾਇਆ ਹੈ ਦਾਖਲ ਕਰਾਉਣ ਤੋਂ ਬਾਅਦ ਮਤਲਬ ਮੈਂ ਇਹਨਾਂ ਕੋਲ ਥੋੜੇ ਦਿਨਾਂ ਪਿਛੋਂ ਆਇਆ ਜੀ ਹਾਂਜੀ ਮਿਲਣ ਵਾਸਤੇ ਤੇ ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਗੱਲ ਕਰਵਾਓ ਮੁੰਡੇ ਦੇ ਨਾਲ ਤੇ ਇਹਨਾਂ ਨੇ ਕਿਹਾ ਸੀ ਮਲਾ ਨਹੀਂ ਸਕਦੇ ਤੇ ਅਸੀਂ ਤੁਹਾਡੀ ਗੱਲ ਕਰਾ ਦਿੰਨੇ ਆ ਗੱਲ ਕਰਾਉਣ ਤੋਂ ਬਾਅਦ ਇਹ ਮਤਲਬ ਇਹਨੂੰ ਮੈਂ ਪੁੱਛਿਆ ਕੀ ਹਾਲ ਹੈ ਠੀਕ ਠਾਕ ਹੈ ਹਾਂਜੀ ਤੇ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਕੀ ਹੋਰ ਕੀ ਕੀ ਦਿੰਦੇ ਜੇ ਲਾਜ ਦੇ ਵਿੱਚ ਹਨਾ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਪੂਰੇ 10 ਦਿਨ ਦਵਾਈ ਦਿੰਨੇ ਆ ਜੀ ਤੇ 10 ਦਿਨਾਂ ਤੋਂ ਬਾਅਦ ਹੌਲੀ ਹੌਲੀ ਹੀ ਘਟਾ ਦਿੰਨੇ ਆ ਹਾਂਜੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਖਰਾਕ ਦੁੱਧ ਦਾ ਕਹਿੰਦੇ ਨਹੀਂ ਦੁੱਧ ਜਿਹੜਾ ਕੋਈ ਫੈਮਿਲੀ ਮੈਂਬਰ ਲਵਾਵੇ ਉਹ ਉਹਦਾ ਹੀ ਦੁੱਧ ਲਾ ਕੇ ਦਿੰਨੀਆਂ ਜੀ ਮੈਂ ਕਿਹਾ ਕਿ ਕਿੰਨੇ ਪੈਸੇ ਜੀ ਇਹਨਾਂ ਨੇ ਕਿਹਾ ਵੀ 2500 ਰੁਪਏ ਹੀ ਲੈਣੇ ਆ ਇੱਕ ਗਲਾਸ ਰਾਤ ਨੂੰ ਦੇਈਦਾ ਇੱਕ ਦਿਨੇ ਦੇਈਦਾ ਜੀ ਹਾਂਜੀ ਇਹ ਉਹ ਮੈਂ ਇਹਨਾਂ ਨੂੰ ਕਰਵਾ ਕੇ ਸਾਰੀ ਗੱਲਬਾਤ ਉਸ ਤੋਂ ਬਾਅਦ ਇਹ ਬੰਦੇ ਜਿਹੜੇ ਸੈਂਟਰ ਵਾਲੇ ਆ ਮੈਨੂੰ ਪਰਸਨਲ ਤੌਰ ਤੇ ਦੋ ਤਿੰਨ ਵਾਰੀ ਮਿਲੇ ਆ ਹਰ ਵਾਰੀ ਮੈਂ ਇਹਨਾਂ ਨੂੰ ਪੁੱਛਿਆ ਕਿ ਕੀ ਹਾਲ ਹੈ ਉਹਦਾ ਕਿਤਨਾ ਤਨਾ ਕਹਿਣਾ ਵੀ ਬਹੁਤ ਵਧੀਆ ਹੈ ਠੀਕ ਹੈ ਤੁਹਾਡਾ ਬੰਦਾ ਸੈਟ ਹੈ ਉੱਥੇ ਹਾਂਜੀ ਇਹਨਾਂ ਨੇ ਮੈਨੂੰ ਇੱਕ ਵਾਰੀ ਵੀ ਇਹ ਨਹੀਂ ਦੱਸਿਆ ਜਿੰਨੀ ਵਾਰੀ ਮੈਂ ਮਿਲ ਲਾਇਆ ਵਾ ਕਿ ਤੁਹਾਡੇ ਬੰਦੇ ਦੇ ਮਤਲਬ ਉਹਦੀ ਬਾਹ ਟੁੱਟੀ ਆ ਜਾਂ ਮਤਲਬ ਅਸੀਂ ਇਸ ਤਰ੍ਹਾਂ ਹਨ ਇਹ ਬੰਦਿਆਂ ਨੇ ਸੱਟ ਲਾ ਕੇ ਆਪੇ ਹੀ ਚੋਰਾ ਮੰਗੂ ਮਤਲਬ ਉਹਦਾ ਇਲਾਜ ਕਰਾਉਂਦੇ ਰਹੇ ਆ ਮੇਰੇ ਨਾਲ ਫੋਨ ਤੇ ਗੱਲਬਾਤ ਹੋਣ ਦੇ ਬਾਵਜੂਦ ਇਹਨਾਂ ਮੈਨੂੰ ਕਦੀ ਨਹੀਂ ਇਹ ਗੱਲ ਦੱਸੀ ਕਿ ਤੁਹਾਡੇ ਮੁੰਡੇ ਤੇ ਸੱਟ ਲੱਗ ਗਈ ਹੈ ਜੀ ਸਾਡੇ ਕੋਲੋਂ ਹਾਂਜੀ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮੈਨੂੰ ਜੀ ਮਤਲਬ ਮੇਰੀ ਜਿਸ ਦਿਨ ਮੇਰੀ ਸੱਸ ਦੇ ਨਾਲ ਜੀ ਦੋ ਸਟੈਂਟ ਪਏ ਆ ਜੀ ਤੇ ਉਹ ਇਹਨੂੰ ਯਾਦ ਕਰਨ ਦੀ ਸੀ ਦੋ ਤਿੰਨ ਦਿਨ ਹੋ ਗਏ ਸੀ ਤੇ ਮੈਨੂੰ ਮੇਰੇ ਘਰ ਦੇ ਨੇ ਵੀ ਕਿਹਾ ਕਿ ਮਤਲਬ ਠੀਕ ਨਹੀਂ ਗਈ ਚਲੋ ਤੁਸੀਂ ਮਿਲਾ ਲਿਓ ਮੈਂ ਇਹਨਾਂ ਕੋਲ ਅੱਜ ਆਇਆ ਹਾਂ ਜੀ ਪੀ ਮਤਲਬ ਉਹਨੂੰ ਪੀ ਮਿਲਣਾ ਮੇਰੇ ਸਾਹ ਮਿਲ ਕੇ ਆਓ ਹਾਂਜੀ ਤੇ ਇਹਨੂੰ ਮੇਰੇ ਪੁੱਤ ਨੂੰ ਮਲਾ ਕੇ ਜਾਓ ਮੈਂ ਇਹਨਾਂ ਨੂੰ ਇਹਨਾਂ ਨੇ ਬੜੀ ਮੇਰੇ ਨਾਲ ਜਦੋਜਹਿਦ ਕੀਤੀ ਵੀ ਅਸੀਂ ਮਤਲਬ ਨਹੀਂ ਬੰਦਾ ਦੇਣਾ ਹੀ ਆਪ ਲੈ ਆਉਨੇ ਆਂ ਜੀ ਇਤਨਾ ਜੀ ਫਿਰ ਇਹਨਾਂ ਨੇ ਮੇਰੀ ਵੀਡੀਓ ਕਾਲ ਤੇ ਗੱਲ ਕਰਵਾਈ ਵੀਡੀਓ ਕਾਲ ਤੇ ਗੱਲ ਕਰਾਈ ਮੈਨੂੰ ਉਦੋਂ ਵੀ ਥੋੜਾ ਜਿਹਾ ਡਾਊਟ ਲੱਗਦਾ ਹੈ ਕਿ ਬੰਦਾ ਜਦੋਂ ਵੀ ਇਹ ਵੀਡੀਓ ਕਾਲ ਤੇ ਗੱਲ ਕਰਾਉਂਦੇ ਆ ਫੋਨ ਤੇ ਤੇ ਬੰਦਾ ਇਹਨਾਂ ਦੇ ਨਾਲ-ਨਾਲ ਕੀ ਉਹ ਹੁੰਦਾ ਵਾ ਹਾਂਜੀ ਉਹ ਇਹਦੀ ਬਾਹ ਉਸ ਟਾਈਮ ਤੇ ਟੱਕ ਕੇ ਰੱਖਦਾ ਸੀ ਅਗਲੇ ਬੰਦੇ ਨਾਲ-ਨਾਲ ਰਹਿੰਦਾ ਸੀ ਉਹ ਤੁਹਾਨੂੰ ਜੀ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਵੀ ਆ ਜਾਣਾ ਜ ਇਹ ਮੇਰਾ ਕੋਈ ਦੋਸਤ ਨੇ ਉਹਦੀ ਦੂਰੋਂ ਉਂਗਲਾ ਪਛਾਣ ਲਈ ਵੀ ਉਂਗਲਾ ਹਰੀਆਂ ਕਿਉਂ ਹੋਈਆਂ? ਤੋਂ ਇਹਨਾਂ ਪੁੱਛਿਆ ਤੇ ਮੈਨੂੰ ਕਹਿੰਦਾ ਜੀ ਮੈਂ ਤੁਹਾਨੂੰ ਇੱਥੇ ਨਹੀਂ ਕੁਝ ਵੀ ਦੱਸਣਾ ਮੈਂ ਬਾਹਰ ਦੱਸੂਗਾ। ਫਿਰ ਮੈਂ ਸਾਈਡ ਤੇ ਜਾ ਕੇ ਇਹਨੂੰ ਪੁੱਛਿਆ। ਫਿਰ ਇਹ ਮੇਰੇ ਗਾੜੀ ਰੋਣ ਲੱਗਿਆ ਕਿ ਭਾਜੀ ਮੈਂ ਘਰ ਜਾ ਕੇ ਤੁਸੀਂ ਮੈਨੂੰ ਇੱਥੋਂ ਲੈ ਜਾਓ ਮੈਂ ਮਰ ਜਾਣਾ ਗੋਲੀਆਂ ਖਾ ਕੇ। ਮੈਂ ਕਿਉਂ ਕਹਿੰਦਾ ਕਿ ਭਾਜੀ ਡੰਗਾਂ ਨਾ ਕੁੱਟਦੇ ਆ ਜੀ ਤੇ ਮੇਰੀਆਂ ਵੇਖੋ ਨਾ ਦੋ ਥਾਂ ਤੋਂ ਮੇਰੀ ਬਾਹਾਂ ਟੋੜਦੀ। ਤੇ ਮੈਂ ਕਹਾ ਤੂੰ ਮੈਨੂੰ ਦੱਸਿਆ ਨਹੀਂ। ਮੇਰੀ ਇੰਨੀ ਦੋ ਵਾਰੀ ਤਰ੍ਹਾਂ ਗੱਲ ਹੋਈ ਆ। ਇਹਦਾ ਕਹਿਣਾ ਇਹ ਸੀ ਕਿ ਇੰਨੀ ਗੱਲ ਦਾ ਜਵਾਬ ਦੇਣਾ ਇੰਨੀ ਤੋਂ ਵੱਧ ਤੂੰ ਬੋਲਣਾ ਨਹੀਂ ਆ। ਹਾਂਜੀ ਉਹ ਮੈਂ ਕੈਮਰੇ ਦੇ ਵਿੱਚ ਵੀ ਵੇਖਿਆ ਵੀ ਇਸ਼ਾਰੇ ਕਰਦੇ ਆ ਵੀ ਤੋ ਕੀ ਕਿਹੜਾ ਕੀ ਨਹੀਂ। ਕੀ ਮੰਗ ਕੀ ਕਰਦੇ ਜੀ? ਮੰਗਿਆ ਜੀ ਮਤਲਬ ਕੱਲਾ ਕੱਲਾ ਪੋਤੇ ਆ ਜੀ। ਹਾਂਜੀ ਇਹ ਕੰਮ ਕਰਦਾ ਹੈ ਬੜਾ ਵਧੀਆ ਕਾਰੀਗਰ ਆ ਮੋਟਰਸਾਈਕਲਾਂ ਦਾ ਜੀ। ਹੁਣ ਇਹ ਜਿਸ ਤਰੀਕੇ ਨਾਲ ਬਾਹ ਉਹਦੀ ਬੱਜਲ ਕਰਤੀ ਆ ਜੀ ਹਾਂਜੀ ਤੇ ਹੁਣ ਇਹ ਕੰਮ ਕਰਨ ਜੋਗਾ ਥੋੜੀ ਹੈਗਾ ਜੀ ਤੇ ਇਹਨਾਂ ਨੇ ਭੇਤ ਆਪ ਦਾ ਲਕੋਣ ਵਾਸਤੇ ਮਤਲਬ ਘਟ ਇਲਾਜ ਕਰਕੇ ਉਹਦੀ ਡੰਡ ਲੱਗੀ ਆ ਜੀ ਤੇ ਆਪਾਂ ਕਾਰਵਾਈ ਦੀ ਮੰਗ ਚਾਉਂਦੇ ਆ ਜੀ ਇਹਨਾਂ ਤੇ। ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਵਾ ਵੀ ਇਹਨਾਂ ਦਾ ਜਿਹੜਾ ਵਾ ਸੈਂਟਰ ਆ ਉਹਦੀ ਵੀ ਜਾਂਚ ਕੀਤੀ ਜਾਵੇ ਕੀ ਨਾਮ ਵੀ ਤੁਹਾਡਾ ਮਨਦੀਪ ਸਿੰਘ ਕਿਹੜਾ ਪਿੰਡ ਆ ਟਿੱਕੀ ਪਿੰਡ ਕੀ ਗੱਲ ਹੋਈ ਆ ਜਿਹੜੀ ਆ ਤੁਹਾਡੀ ਬਾਹ ਤੇ ਸਾਥ ਇਹ ਜੀ ਮੈਂ ਨਸ਼ਾ ਛੱਡਣ ਵਾਸਤੇ ਸੈਂਟਰ ਚ ਆਇਆ ਸੀ ਕਿਹੜਾ ਸੈਂਟਰ ਆ ਇਹ ਹੈਗਾ ਜੀ ਟਾਲੀ ਹੱਡੇ ਅਮਰ ਕੋਰ ਤੋਂ ਅਗਲੇ ਬੰਨੇ ਅੱਛਾ ਜੀ ਨਸ਼ਾ ਛੱਡਣ ਆਇਆ ਤੇ ਮੈਂ 2 ਦਿਨ ਬਾਅਦ ਟੋਟ ਵੱਜਣ ਲੱਗੀ ਤੇ ਮੈਂ ਦਵਾਈ ਮੰਗੀ ਤੇ ਇਹਨਾਂ ਮੈਨੂੰ 4 ਜਾਣਿਆਂ ਨੇ ਲੱਤਾਂ ਮਾਰੀਆਂ ਤੇ 9 ਜਾਣਿਆਂ ਨੇ ਮੈਨੂੰ ਕੁੱਟਿਆ ਹੈਪੀ ਕੀ ਚੀਜ਼ ਮਾਰ ਕੋٹے ਡਾਂਗਾ ਨਾ ਕੋٹے ਆ ਤੇ ਮੇਰੀ ਬਾਹ ਤੇ ਡਾਂਗ ਮਾਰੀ ਉਹਨੇ ਬਾਹ ਟੁੱਟ ਗਈ ਤੋੜ ਸੀ ਅਚ ਬਾਂਹ ਤੋੜ ਦਿੱਤੀ ਹਾਂਜੀ ਕਿੰਨੀ ਤਰੀਕ ਦੀ ਗੱਲ ਐ ਇਹ ਹੈਗੀ ਆ ਜੀ ਜਿਸ ਦਿਨ ਮੈਂ 11 ਤਰੀਕ ਨੂੰ ਆਇਆ ਵਾਂ ਦੂਜੇ ਦਿਨ ਛੱਡ ਕੇ ਤੇ ਜਦੋਂ ਬਾਹ ਟੁੱਟ ਗਈ ਸੀ ਮੇਰੀ ਅਚ ਜਿਹੜਾ ਇਲਾਜ ਕਰਾਇਆ ਇਲਾਜ ਕਰਵਾਇਆ ਇਲਾਜ ਨਾ 10 ਦਿਨ ਮੈਂ ਹਫਤਾ ਕਿਨਾਂ ਨੂੰ ਕਹਿਣਾ ਰਿਹਾ ਮੇਰੀ ਬਾਹ ਪੀੜੁੰਦੀ ਆ ਬਾਹ ਪੀੜੁੰਦੀ ਐ ਇਹਨਾਂ ਜਾ ਕੇ 10 ਦਿਨ ਬਾਅਦ ਮੇਰੀ ਵਖਾਉਣ ਗਏ ਡਾਕਟਰ ਖਾਨ ਤੋਂ ਆਈ ਦਾ ਮਨ ਕੋੜ ਖਾਨੀ ਮੇਰਾ ਮਾਰ ਨੂੰ ਸੁਚਿਤ ਕੀਤਾ ਵੀ ਤੁਹਾਡੇ ਨਹੀਂ ਸੁਚਿਤ ਨਹੀਂ ਕੀਤਾ ਮੇਰੇ ਪਰਿਵਾਰ ਨੇ ਤੇ ਤੁਸੀਂ ਇਹ ਤੋਂ ਕਿਦਾਂ ਗਏ ਕਿਦਾਂ ਪਰਿਵਾਰ ਨੂੰ ਪਤਾ ਲੱਗਾ ਪਰਿਵਾਰ ਨੂੰ ਉਹ ਕਰਦੇ ਉਹਨੂੰ ਪਤਾ ਮੰਮੀ ਠੀਕ ਨਹੀਂ ਤੇ ਮੈਨੂੰ ਲੈਣਾ ਹੈ ਵੀ ਮਲਾਉਣਾ ਹੋ ਤੈਨੂੰ ਤੋਂ ਉਹਨਾਂ ਨੇ ਫਿਰ ਵੇਖਿਆ ਵੀ ਮੇਰੀ ਆ ਹਾਲਤ ਹੋਈ ਪਈ ਅੱਛਾ ਜਦੋਂ ਮਿਲਣ ਆਏ ਉਦੋਂ ਪਤਾ ਲੱਗਾ ਵੀ ਤੇਰੀ ਸੱਟ ਲੱਗੀ ਤੇਰੀ ਹਾਂਜੀ ਉਹ ਕੀ ਮੰਗ ਕੀ ਕਰਦੇ ਜੋ ਮੰਗ ਮੇਰੀ ਸਾਡੀ ਤੋੜਤੀ ਇਹਨਾਂ ਬੱਜਲ ਕਰਤਾ ਮੈਨੂੰ ਇਹਨਾਂ ਨੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ ਪਹਿਲੇ ਤੁਸੀਂ ਜੋ ਇੱਥੇ ਦਾਖਲ ਕੀ ਹੋਰ ਵੀ ਇੱਥੇ ਜਿਹੜੇ ਆ ਨਸ਼ਾ ਛੱਡਣ ਆਏ ਹੋ ਨਸ਼ਾ ਛੱਡਣ ਨੂੰ ਕੋਈ 25 ਤੋਂ ਕਾਊਂਟ ਕਿਹਾ ਜੀ 25 ਕਿ ਬੰਦੇ ਆਇਆ ਇੱਥੇ ਅੱਛਾ ਜੀ ਹਾਂ ਜੀ ਉਮਰ ਜਿਹੜੇ ਜਿਹੜੇ ਬੰਦੇ ਇਹਨਾਂ ਦੇ ਜਾਣ ਪਛਾਣ ਦੇ ਹੁੰਦੇ ਆ ਉਹਨਾਂ ਨੂੰ ਤੇ ਸਹੀ ਰੱਖਦੇ ਇੱਥੇ ਬਾਹਰ ਤੇ ਜਿਹੜੇ ਬੰਦੇ ਬੇਕਾਪ ਜਿਨ੍ਹਾਂ ਦੀ ਹੁੰਦੀ ਆਪ ਲੈ ਕੇ ਆਉਂਦੇ ਉਹਨਾਂ ਨੂੰ ਪਿੱਛੇ ਤਾੜ ਦਿੰਦੇ ਅੱਛਾ ਜੀ ਕੋਈ ਪਤਾ ਲੱਗਾ ਕੋਈ ਇਹਨਾਂ ਦੇ ਕੋਲ ਲਾਇਸੈਂਸ ਵਗੈਰਾ ਹੈਗਾ ਕਿ ਅਨੁਧਿਕਾਰਤੀ ਹੈ ਨਹੀਂ ਪਤਾ ਨਹੀਂ ਜੀ ਇਸ ਬਾਰੇ ਨਹੀਂ ਪਤਾ ਲੱਗਾ ਲਾਇਸੈਂਸ ਸੋਣ ਤੇ ਰੋਟੀ ਪਾਣੀ ਕਿੱਦਾਂ ਦਿੰਦੇ ਸਰ ਰੋਟੀ ਪਾਣੀ ਵੀ ਜਿਆਦਾ ਐਡਾ ਹੈ ਨਹੀਂ ਕੋਈ ਸਹੀ ਜਾਂਦੀ ਆ ਜਿੱਦਾਂ ਕੁੱਕੂ ਵਗੈਰਾ ਤੇ ਪਹੁੰਚਦਾ ਸਮਾਨ ਤੇ ਪਹੁੰਚਦਾ ਉਹ ਖਾਣ ਪੀਣ ਦਾ ਪਤਾ ਨਹੀਂ ਲੱਗਾ ਮੈਨੂੰ ਆਂਦੇ ਸੀ ਵੀ ਮਟਰ ਤੇ ਪੂਜੀ ਆਇਆ ਉਹ ਤਾਂ ਨਹੀਂ ਮੈਨੂੰ ਪਤਾ ਲੱਗਾ ਕਿਸੇ ਦੇਖਿਆ ਨਹੀਂ ਹਾਂ ਕਿਉਂਕਿ ਮੁੰਡੇ ਆ ਗੱਲਾਂ ਕਰਦੇ ਕਰਦੇ ਗੱਲਾਂ ਨਿਕਲ ਜਾਂਦੀਆਂ ਹੁੰਦੀਆਂ ਪਰ ਮੈਨੂੰ ਪਤਾ ਇਹ ਲੱਗਾ ਮਰਤੇ ਆਇਆ ਕਿ ਨਹੀਂ ਯਾਰ ਉਹ ਚਲੋ ਤੇ ਮਸਲਾ ਸਾਹਮਣੇ ਆਇਆ ਵੀ ਜਿਹੜਾ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਚੱਲ ਰਿਹਾ ਨੌਜਵਾਨ ਲੜਕੇ ਦੀ ਗੁੱਟਮਾਰ ਕੀਤੀ ਗਈ ਤੇ ਬਾਹਰ ਥੋੜੀ ਗਈ ਆ ਹਾਂਜੀ ਬੇਦਰਖਾਸ ਲੈ ਕੇ ਪਹੁੰਚਿਆ ਕੀ ਮਸਲਾ ਹੈ ਸਾਰਾ ਇਹਦੇ ਵਿੱਚ ਮੇਨ ਜੀ ਇੱਕ ਮਨਦੀਪ ਸਿੰਘ ਆ ਜਿਹੜਾ ਮਤਲਬ ਕਿ ਡਰੱਗ ਐਡਿਕਟ ਹੈਗਾ ਤੇ ਉਹਨਾਂ ਦੇ ਪੇਰੈਂਟਸ ਨੇ ਇੱਥੇ ਆਸਲ ਹੈਗਾ ਇੱਕ ਨਸ਼ਾ ਛਡਾਊ ਕੇਂਦਰ ਉੱਥੇ ਇਹਨਾਂ ਨੂੰ ਐਡਮਿਟ ਕਰਵਾਇਆ ਸੀ ਤਾਂ ਉੱਥੋਂ ਸਾਨੂੰ ਕੰਪਲੇਂਟ ਆਈ ਆ ਕਿ ਉਹਦੀ ਮਾਂ ਤੋੜ ਦਿੱਤੀ ਐ ਤੇ ਜਿਹਦੇ ਕਰਕੇ ਚਲੋ ਵਿਕਟਮ ਨੂੰ ਹਸਪੀਟਲ ਐਡਮਿਟ ਕਰਵਾਉਣ ਲੱਗੇ ਆ ਮੈਨੂੰ ਕੋਈ ਪਤਾ ਲੱਗਾ ਵੀ ਜਿਹੜਾ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਇਹਦਾ ਕੋਈ ਲਾਇਸੈਂਸ ਵਗੈਰਾ ਹੈ ਹਾਂਜੀ ਸਾਨੂੰ ਹੁਣ ਪਤਾ ਲੱਗਾ ਵੀ ਲਾਇਸੈਂਸ ਉਹਨਾਂ ਦਾ ਐਕਸਪਾਇਰ ਹੋ ਗਿਆ ਤੇ ਕੋਈ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਰਿਟ ਪਟੀਸ਼ਨ ਚੱਲ ਰਹੀ ਹੈ ਜਿਹਦੇ ਕਰਕੇ ਰੀਨਿਊ ਕਰਵਾਉਣ ਵਿੱਚ ਉਹਨਾਂ ਨੂੰ ਥੋੜੀ ਜੀ ਮੈਂ ਅਸੀਂ ਉੱਥੇ ਵਿਜ਼ਿਟ ਕੀਤਾ ਸੀ ਹਾਂਜੀ ਨਾ ਉੱਥੇ ਮਤਲਬ ਜਿਹੜੇ ਅੰਦਰ ਐਡਿਕਟਡ ਆ ਉਹਨਾਂ ਨਾਲ ਮਿਲਾਇਆ ਗਿਆ ਉੱਚੀ ਕਰਫਟ ਹੋਈ ਜਾਂਦੀ ਹਾਂਜੀ ਉਹਨਾਂ ਨੂੰ ਬਸ ਇਹੀ ਪੁੱਛਿਆ ਸੀਗਾ ਵੀ ਕਿਵੇਂ ਠੀਕ ਠਾਕ ਚੱਲ ਰਿਹਾ ਰਿਸਪੌਂਸ ਤਾਂ ਇਹੀ ਆਇਆ ਵੀ ਠੀਕ ਆ ਓਕੇ ਕੋਈ ਪ੍ਰੋਬਲਮ ਨਹੀਂ ਆ ਤਾਂ ਇੱਕ ਵਾਰੀ ਸਿਵਲ ਸਰਜਨ ਨਾਲ ਵੀ ਅਸੀਂ ਉਹਨਾਂ ਦੇ ਧਿਆਨ ਵਿੱਚ ਵੀ ਲਿਆਵਾਂਗੇ ਤਾਂ ਸੀਨੀਅਰ ਆਫੀਸਰ ਨਾਲ ਗੱਲ ਕਰਕੇ ਮੈਮ ਜੇ ਸਿਵਲ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਕਾਨੂੰਨ ਕਹਿੰਦਾ ਹੈ ਵੀ ਜਿਹਦਾ ਲਾਇਸੈਂਸ ਰੱਦ ਹੋ ਚੁੱਕਿਆ ਉਹ ਇਦਾਂ ਪੇਸ਼ੈਂਟ ਐਡਮਿਟ ਨਹੀਂ ਕਰ ਸਕਦਾ ਕੋਈ ਮੈਮ ਉਹ ਰਿਲੀਜ਼ ਕਰਾਏ ਜਾਣਗੇ ਜਿਹੜੇ ਉਥੇ ਹੋਰ ਵੀ ਜਿਹੜੇ ਹਾਂਜੀ ਸਿਵਲ ਸਰਜਨ ਨਾਲ ਸਾਰਨਾ ਕੰਟੈਕਟ ਕਰਕੇ ਤਾਂ ਫਰਦਰ ਜੋ ਵੀ ਅਕੋਰਡਿੰਗ ਟੂ ਲਾ ਹੋਊਗਾ ਪੋਸੀਬਲ ਉਹ ਕੀਤਾ ਜਾਊਗਾ